ਅਜੇ ਨਹੀਂ ਖੁੱਲੇਗਾ ਸ਼ੰਭੂ ਬਾਰਡਰ, ਜਿਉਂ ਦੀ ਤਿਉਂ ਸਥਿਤੀ ਰਹੇਗੀ ਬਰਕਰਾਰ। 12 ਅਗਸਤ ਨੂੰ ਸੁਪਰੀਮ ਕੋਰਟ ਦੇ ਵਿੱਚ ਹੋਵੇਗੀ ਅਗਲੀ ਸੁਣਵਾਈ। punjab police ਦੇ ਵਿੱਚ ਵੱਡਾ ਫੇਰਬਦਲ, 24 IPS ਤੇ 4 PPS ਅਫਸਰਾਂ ਦੀ ਕੀਤੀ ਗਈ ਬਦਲੀ, 15 SSP ਕੀਤੇ ਗਏ ਤਬਦੀਲ। ਸਾਬਕਾ ਮੰਤਰੀ Bharat Bhushan Ashu ਦੀ ਜਲੰਧਰ ਕੋਰਟ ਦੇ ਵਿੱਚ ਪੇਸ਼ੀ। ਅਦਾਲਤ ਬਾਹਰ ਪ੍ਰਗਟ ਸਿੰਘ, ਸੁਖਵਿੰਦਰ ਕੋਟਲੀ ਸਮੇਤ ਕਾਂਗਰਸੀਆਂ ਦਾ ਜਮਾਵੜਾ। ਕੱਲ ਈਡੀ ਨੇ ਆਸ਼ੂ ਨੂੰ ਕੀਤਾ ਸੀ ਗ੍ਰਿਫਤਾਰ। ਸਾਬਕਾ ਮੰਤਰੀ Bharat Bhushan Ashu ਦੀ ਗ੍ਰਿਫਤਾਰੀ ਤੇ ਭੜਕੀ ਕਾਂਗਰਸ, ਭਾਜਪਾ ਤੇ ਸਾਧਿਆ ਨਿਸ਼ਾਨਾ। ਆਸ਼ੂ ਦੀ ਗ੍ਰਿਫਤਾਰੀ ਨੂੰ ਦੱਸਿਆ ਬਦਲੇ ਦੀ ਰਾਜਨੀਤੀ, ਕਿਹਾ ਸੱਚਾਈ ਨੂੰ ਜ਼ਿਆਦਾ ਦੇਰ ਤੱਕ ਦੱਬ ਕੇ ਨਹੀਂ ਰੱਖਿਆ ਜਾ ਸਕਦਾ। ਰਾਹੁਲ ਗਾਂਧੀ ਦਾ ਵੱਡਾ ਦਾਅਵਾ, ਬੋਲੇ ਮੇਰੇ ਚੱਕਰਵਿਊਹ ਵਾਲੇ ਭਾਸ਼ਣ ਤੋਂ ਬਾਅਦ ਈਡੀ ਰੇਡ ਦੀ ਹੋ ਰਹੀ ਹੈ ਪਲਾਨਿੰਗ, ਬਾਹਾਂ ਫੈਲਾ ਕੇ ਇੰਤਜ਼ਾਰ, ਚਾਹੇ ਚਾਹ ਬਿਸਕੁਟ ਵੀ ਤਿਆਰ। ਆਪਰੇਸ਼ਨ ਨਾਗਪੁਰ ਦੇ ਇਲਜ਼ਾਮਾਂ ਤੇ ਭਾਜਪਾ ਦਾ ਪਲਟਵਾਰ, ਕਿਹਾ ਆਪਣੀ ਨਾਕਾਮੀ ਦਾ ਇਲਜ਼ਾਮ ਬੀਜੇਪੀ ਤੇ ਲਗਾ ਰਿਹਾ ਹੈ ਅਕਾਲੀ ਦਲ, ਸਾਡੇ ਖਿਲਾਫ ਬੋਲਣ ਤੋਂ ਪਹਿਲਾਂ ਬਚਾਉਣ ਆਪਣੀ ਪਾਰਟੀ। ਅਕਾਲੀ ਦਲ ਵੱਲੋਂ Amritpal singh ਤੇ ਲਾਏ ਆਪਰੇਸ਼ਨ ਨਾਗਪੁਰ ਵਾਲੇ ਇਲਜ਼ਾਮਾਂ ਤੇ ਭਖੀ ਸਿਆਸਤ। ਐਮਪੀ ਸਰਬਜੀਤ ਸਿੰਘ ਖਾਲਸਾ ਬੋਲੇ, ਜੇ ਸਬੂਤ ਹੈ ਤਾਂ ਦਿਖਾਵੇ ਅਕਾਲੀ ਦਲ, ਨਾ ਕਰੇ ਬੇਬੁਨਿਆਦ ਬਿਆਨਬਾਜ਼ੀ। News18 ਤੇ ਬੋਲੇ ਸੁਖਦੇਵ ਸਿੰਘ ਢੀਂਡਸਾ, ਮੈਂ ਅਕਾਲੀ ਸੀ ਹਾਂ ਤੇ ਅਕਾਲੀ ਹੀ ਰਹਾਂਗਾ, ਇਸ ਤਰ੍ਹਾਂ ਕੋਈ ਨਹੀਂ ਕਰ ਸਕਦਾ ਬਾਹਰ, ਜਲਦ ਇਜਲਾਸ ਬੁਲਾ ਕੇ ਚੁਣਾਂਗੇ ਨਵਾਂ ਪ੍ਰਧਾਨ। ਦਿੱਲੀ ਦੇ ਸ਼ੈਲਟਰ ਹੋਮ ਦੇ ਵਿੱਚ 14 ਲੋਕਾਂ ਦੀ ਮੌਤ ਮਾਮਲੇ ਦੇ ਵਿੱਚ ਨਿਆਂਇਕ ਜਾਂਚ ਦੇ ਹੁਕਮ। ਮੰਤਰੀ ਆਤਿਸ਼ੀ ਨੇ 48 ਘੰਟਿਆਂ ਦੇ ਵਿੱਚ ਮੰਗੀ ਰਿਪੋਰਟ। ਸ਼ੈਲਟਰ ਹੋਮ ਦੇ ਵਿੱਚ ਇੱਕ ਮਹੀਨੇ ਦੇ ਵਿੱਚ 14 ਲੋਕਾਂ ਦੀ ਸ਼ੱਕੀ ਹਾਲਤ ਵਿੱਚ ਹੋਈ ਹੈ ਮੌਤ। ਤਰਨਤਾਰਨ ਦੇ ਵਿੱਚ ਕਤਲ ਦੇ ਮੁਲਜ਼ਮ ਦੋ ਨਿਹੰਗ ਪੁਲਿਸ ਦੇ ਵੱਲੋਂ ਗ੍ਰਿਫਤਾਰ। ਪੁਲਿਸ ਨੇ ਪਿੱਛਾ ਕਰਕੇ ਕਰਤਾਰਪੁਰ ਦੇ ਨੇੜਿਓਂ ਕੀਤਾ ਗ੍ਰਿਫਤਾਰ। ਪੱਟੀ ਦੇ ਵਿੱਚ ਇੱਕ ਸ਼ਖਸ ਦਾ ਕੀਤਾ ਸੀ ਕਤਲ, ਦੋ ਲੋਕਾਂ ਦੇ ਵੱਢੇ ਸੀ ਗੁੱਟ। ਫਿਰੋਜ਼ਪੁਰ ਦੇ ਗੁਰੂ ਘਰ ਦੇ ਵਿੱਚ ਫਟਿਆ ਸਿਲੰਡਰ, ਸੇਵਾ ਕਰ ਰਹੇ ਪੰਜ ਲੋਕ ਝੁਲਸੇ। ਗੁਰਦੁਆਰਾ ਜਾਮਨੀ ਸਾਹਿਬ ਦੀ ਘਟਨਾ। UGC NET ਦੀ ਪ੍ਰੀਖਿਆ ਦੇ ਲਈ ਨਵੀਆਂ ਤਰੀਕਾਂ ਦਾ ਐਲਾਨ। 21 ਅਗਸਤ ਤੋਂ 4 ਸਤੰਬਰ ਵਿਚਾਲੇ ਹੋਵੇਗੀ ਪ੍ਰੀਖਿਆ। ਪਿਛਲੀ ਵਾਰ ਪੇਪਰ ਲੀਕ ਕਰਕੇ ਰੱਦ ਹੋਈ ਸੀ ਪ੍ਰੀਖਿਆ। ਅੰਬਾਲਾ ਦੇ ਪਿੰਡ ਧੀਨ ਪਹੁੰਚੇ ਚੈਂਪੀਅਨ ਸਰਬਜੋਤ ਸਿੰਘ। ਜੱਦੀ ਪਿੰਡ ਪਹੁੰਚਣ ਤੇ ਹੋਇਆ ਸ਼ਾਨਦਾਰ ਸਵਾਗਤ। ਪਿੰਡ ਵਾਸੀਆਂ ਨੇ ਫੁੱਲਾਂ ਦੇ ਹਾਰ ਪਾ ਕੇ ਕੀਤਾ welcome. ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab ਦਾ ਨਾਮ ਹੈ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਪਟਿਆਲਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਨਗਰ ਨਿਗਮ ਦਫ਼ਤਰ ਦੇ ਬਾਹਰ ਹੰਗਾਮਾ ਹੋਇਆ ਹੈ। ਪੁਲਿਸ ਦੇ ਨਾਲ ਉਲਝੇ ਨੇ ਕਾਂਗਰਸੀ ਵਰਕਰ। ਪੁਲਿਸ ਅਤੇ ਕਾਂਗਰਸੀਆਂ ਦੇ ਵਿਚਾਲੇ ਇਸ ਦੌਰਾਨ ਧੱਕਾ ਮੁੱਕੀ ਹੋਈ ਹੈ। ਪੁਲਿਸ ਨੇ ਕਈ ਪ੍ਰਦਰਸ਼ਨਕਾਰੀ ਹਿਰਾਸਤ ਵਿੱਚ ਵੀ ਲੈ ਲਏ ਨੇ। ਪਾਣੀ ਦੀ ਸਪਲਾਈ ਤੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਰਅਸਲ ਇਹ ਪ੍ਰਦਰਸ਼ਨ ਤਾਂ ਇਸ ਦੇ ਵੱਲੋਂ ਵੀ ਗਿਆ। ਪਟਿਆਲਾ ਨਗਰ ਨਿਗਮ ਦਫ਼ਤਰ ਦੇ ਬਾਹਰ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਪੁਲਿਸ ਦੇ ਨਾਲ ਕਾਂਗਰਸੀ ਵਰਕਰ ਉਲਝਦੇ ਹੋਏ ਨਜ਼ਰ ਆਏ। ਪੁਲਿਸ ਅਤੇ ਕਾਂਗਰਸੀਆਂ ਦੇ ਵਿਚਾਲੇ ਇਸ ਦੌਰਾਨ ਧੱਕਾ ਮੁੱਕੀ ਵੀ ਹੁੰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਵੀ ਲਿਆ। ਪਾਣੀ ਦੀ ਸਪਲਾਈ ਤੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਰਅਸਲ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤੁਹਾਨੂੰ ਪਟਿਆਲਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜੋ ਕਿ ਪ੍ਰਦਰਸ਼ਨਕਾਰੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਇਸ ਦੇ ਵਿਚਾਲੇ ਉਹਨਾਂ ਦੇ ਹੱਥਾਂ ਦੇ ਵਿੱਚ ਵੱਖ-ਵੱਖ ਜਿਹੜੀਆਂ ਤਖਤੀਆਂ ਫੜੀਆਂ ਹੋਈਆਂ ਨੇ, ਤਖਤੀਆਂ ਤੇ ਸਲੋਗਨ ਲਿਖੇ ਹੋਏ ਨੇ ਤੇ ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਕੀਤੀ ਗਈ। ਪੁਲਿਸ ਨੇ ਕਈ ਪ੍ਰਦਰਸ਼ਨਕਾਰੀ ਇਸ ਦੌਰਾਨ ਹਿਰਾਸਤ ਵਿੱਚ ਲੈ ਲਏ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, ਫਿਲਹਾਲ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ, ਵਿਸਤਾਰ ਦੇ ਨਾਲ ਸਮਝਣਾ ਚਾਹਾਂਗੇ ਕਿ ਆਖਰਕਾਰ ਕਿਸ ਪੂਰੇ ਮੁੱਦੇ ਨੂੰ ਲੈ ਕੇ, ਵਿਵਾਦ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਗਿਆ।
ਜੀ ਪਰਮਿੰਦਰ, ਮੈਂ ਦੱਸ ਦਿਆਂ ਕਿ ਨਗਰ ਨਿਗਮ ਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਖੜੇ ਕਰਦੇ ਆ ਯੂਥ ਕਾਂਗਰਸ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਗਿਆ। ਕਾਰਨ ਇਹ ਸੀ ਕਿ ਸ਼ਹਿਰ ਦੇ ਵਿੱਚ ਡਾਇਰੀਆ ਫੈਲਣ ਦੇ ਨਾਲ ਪਿਛਲੇ ਦਿਨੀ ਕਾਫੀ ਲੋਕ ਇਹਦੀ ਚਪੇਟ 'ਚ ਆਏ ਸੀ, ਬਿਮਾਰ ਹੋ ਗਏ ਸੀ 130 ਦੇ ਕਰੀਬ। ਉਸ ਤੋਂ ਬਾਅਦ ਨਗਰ ਨਿਗਮ ਨੇ ਕਾਰਵਾਈ ਕੀਤੀ, ਪਾਣੀ ਦੀ ਸਪਲਾਈ ਚਲਾਈ ਤੇ ਸਿਹਤ ਜਿਹੜੇ ਕਰਮਚਾਰੀ ਨੇ ਉਹਨਾਂ ਨੇ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ, ਦਵਾਈਆਂ ਵਗੈਰਾ ਦਿੱਤੀਆਂ। ਪਰ ਜਿਹੜੇ ਕਾਂਗਰਸੀ ਆਗੂ ਨੇ ਯੂਥ ਕਾਂਗਰਸ ਦੇ, ਉਹਨਾਂ ਨੇ ਕਿਹਾ ਕਿ ਇਹ ਸਾਰੇ ਪਿੱਛੇ ਨਗਰ ਨਿਗਮ ਦੀ ਜਿਹੜੀ ਕੰਮ ਦੀ ਕਮੀ ਹੈ ਕਿ ਉਸਨੇ ਚੰਗੀ ਤਰ੍ਹਾਂ ਕੰਮ ਨਹੀਂ ਕੀਤਾ ਬਰਸਾਤਾਂ ਨੂੰ ਲੈਂਦੇ, ਇਸ ਕਰਕੇ ਗੰਦੇ ਪਾਣੀ ਦਾ ਮਿਕਸ ਹੋਇਆ ਟੂਟੀਆਂ 'ਚ ਤੇ ਉਸ ਪਾਣੀ ਨੂੰ ਪੀ ਕੇ ਲੋਕ ਬਿਮਾਰ ਹੋਏ ਨੇ। ਸੋ ਉਸ ਨੂੰ ਲੈ ਕੇ ਸੰਜੀਵ ਸ਼ਰਮਾ ਕਾਲੂ ਨੇ, ਜਿਹੜੇ ਯੂਥ ਕਾਂਗਰਸ ਦੇ ਆਗੂ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਸੀ। ਪਰ ਜਿਵੇਂ ਹੀ ਪ੍ਰੋਟੈਸਟ ਸ਼ੁਰੂ ਹੋਇਆ, ਕੁਝ ਸਮੇਂ ਬਾਅਦ ਹੀ ਪੁਲਿਸ ਉੱਥੇ ਪਹੁੰਚਦੀ ਹੈ ਤੇ ਜਿਵੇਂ ਹੀ ਜਿਹੜੇ ਕਾਂਗਰਸੀ ਯੂਥ ਆਗੂ ਨੇ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਤਾਲਾ ਲਗਾ ਦਿਆਂਗੇ ਦਫ਼ਤਰ ਨੂੰ, ਤਾਂ ਇਹਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਹੁੰਦੀ ਹੈ ਤੇ ਉੱਥੋਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਹੈਗਾ ਉਸ ਨੂੰ ਹਟਾ ਦਿੱਤਾ ਜਾਂਦਾ ਤੇ ਕਾਂਗਰਸੀ ਵਰਕਰਾਂ ਨੂੰ ਉੱਥੋਂ ਖਦੇੜ ਦਿੱਤਾ ਜਾਂਦਾ। ਸੋ ਜਿਹੜੇ ਕਾਂਗਰਸੀ ਆਗੂ ਨੇ ਉਹਨਾਂ ਨੇ ਇਹੀ ਕਿਹਾ ਕਿ ਪਹਿਲਾਂ ਅਸੀਂ ਬਿਜਲੀ ਬੋਰਡ ਦੇ ਖਿਲਾਫ ਪਾਵਰਕਾਮ ਹੈੱਡ ਆਫਿਸ ਅੱਗੇ ਪ੍ਰਦਰਸ਼ਨ ਕੀਤਾ ਸੀ ਕਿ ਬਿਜਲੀ ਨਹੀਂ ਮਿਲਦੀ, ਤੇ ਹੁਣ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਡਾਇਰੀਆ ਫੈਲਿਆ ਸੀ ਉਸ ਨੂੰ ਲੈ ਕੇ ਜੋ ਜੋ ਵਿਭਾਗ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਤੇ ਅੱਗੇ ਵੀ ਕਰਾਂਗੇ। ਜੀ
ਮਨੋਜ, ਇਸ ਦੌਰਾਨ ਕਿੰਨੇ ਕੁ ਵਰਕਰ ਹਿਰਾਸਤ ਵਿੱਚ ਲਏ ਗਏ ਨੇ?
ਜੀ ਮੈਂ ਦੱਸਦਾ ਕਿ ਜਿਹੜੇ ਹਿਰਾਸਤ ਵਿੱਚ ਲਏ ਗਏ ਦਰਜਨ ਤੋਂ ਵੱਧ, ਜਿਹੜੇ ਚਾਹੇ ਸੰਜੀਵ ਸ਼ਰਮਾ ਕਾਲੂ ਹੋਣ ਜਾਂ ਉਹਦੀ ਟੀਮ ਹੋਵੇ ਪੂਰੀ ਯੂਥ ਕਾਂਗਰਸ ਦੀ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀਗਾ ਪ੍ਰਦਰਸ਼ਨ ਨੂੰ ਖਤਮ ਕਰਨ ਦੇ ਲਈ, ਤੇ ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਆਪਣੇ ਨਾਲ ਸੰਬੰਧਿਤ ਨੇੜਲੇ ਥਾਣਿਆਂ ਦੇ ਵਿੱਚ ਲੈ ਗਈ ਸੀ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਤੁਹਾਨੂੰ ਪਟਿਆਲਾ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ। ਪਟਿਆਲਾ ਨਗਰ ਨਿਗਮ ਦਫ਼ਤਰ ਦੇ ਬਾਹਰ ਜਿਹੜਾ ਕਿ ਹੰਗਾਮਾ ਕੀਤਾ ਜਾਂਦਾ ਹੈ, ਇਹ ਪ੍ਰਦਰਸ਼ਨ ਕੀਤਾ ਜਾਂਦਾ ਹੈ ਕਾਂਗਰਸੀ ਵਰਕਰਾਂ ਦੇ ਵੱਲੋਂ ਤੇ ਇਸ ਦੌਰਾਨ ਪੁਲਿਸ ਦਾ ਪਹਿਲਾਂ ਹੀ ਸਖਤ ਪਹਿਰਾ ਸੀਗਾ। ਪੁਲਿਸ ਦੇ ਵੱਲੋਂ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਇਸ ਦੌਰਾਨ ਧੱਕਾ ਮੁੱਕੀ ਵੀ ਹੁੰਦੀ ਹੈ। ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ। ਪੂਰੇ ਮੁੱਦੇ ਦੀ ਇਸ ਵਜ੍ਹਾ ਦੀ ਗੱਲ ਕਰੀਏ, ਪ੍ਰਦਰਸ਼ਨ ਦੀ ਵਜ੍ਹਾ ਦੀ, ਤਾਂ ਪਾਣੀ ਦੀ ਸਪਲਾਈ ਤੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਰਅਸਲ ਕਾਂਗਰਸੀ ਵਰਕਰ ਇਹ ਪ੍ਰਦਰਸ਼ਨ ਕਰ ਰਹੇ ਸਨ।
ਅਗਲੀ ਖਬਰ ਸਿਰਸਾ ਦੇ ਪਿੰਡ ਜਗਮਾਲਵਾਲੀ ਦੇ ਵਿਵਾਦ ਮਾਮਲੇ ਨਾਲ ਜੁੜੀ ਹੋਈ ਹੈ। ਡੇਰੇ ਦੇ ਸਾਧੂ ਅਤੇ ਗਾਇਕ ਸ਼ਮਸ਼ੇਰ ਸਿੰਘ ਦਾ ਦਾਅਵਾ ਹੈ ਕਿ ਡੇਰਾ ਮੁਖੀ ਨੇ 1.5 ਸਾਲ ਪਹਿਲਾਂ ਹੀ ਵਸੀਅਤ ਕਰ ਦਿੱਤੀ ਸੀ, ਬਿਨਾਂ ਕਿਸੇ ਦਬਾਅ ਤੋਂ ਵਸੀਅਤ ਕੀਤੀ ਸੀ। ਉਸ ਵੇਲੇ ਵੀਡੀਓਗ੍ਰਾਫੀ ਵੀ ਕਰਵਾਈ ਗਈ ਸੀ। ਜਲਦੀ ਹੀ ਮਹਾਤਮਾ ਵਰਿੰਦਰ ਸਿੰਘ ਸੰਗਤ ਵਿਚਾਲੇ ਆਉਣਗੇ। ਅੱਜ ਕੀਤਾ ਜਾ ਰਿਹਾ ਸੰਤ ਬਹਾਦਰ ਚੰਦ ਦਾ ਸੰਸਕਾਰ। ਦਰਅਸਲ ਕੱਲ ਜਗਮਾਲਵਾਲੀ ਦੇ ਡੇਰਾ ਮਤਸਾਨਾ ਸ਼ਾਹ ਬਲੋਚਿਸਤਾਨੀ ਦੇ ਵਿੱਚ ਗੋਲੀ ਚੱਲੀ ਸੀ। ਡੇਰੇ ਦੀ ਗੱਦੀ ਨੂੰ ਲੈ ਕੇ ਇਹ ਪੂਰਾ ਜੋ ਕਿ ਵਿਵਾਦ ਹੋ ਰਿਹਾ। 1995 ਦੇ ਵਿੱਚ ਡੇਰੇ ਦੀ ਸ਼ੁਰੂਆਤ ਹੋਈ ਸੀ। ਮੌਜੂਦਾ ਗੱਦੀ ਨਸ਼ੀਨ ਸੰਤ ਬਹਾਦਰ ਚੰਦ ਵਕੀਲ ਸਾਹਿਬ ਦੀ ਕੱਲ ਮੌਤ ਹੋ ਗਈ ਸੀ। ਉਹ 1 ਸਾਲ ਤੋਂ ਬਿਮਾਰ ਸਨ ਤੇ ਇਲਾਜ ਦੇ ਦੌਰਾਨ ਉਹਨਾਂ ਦਾ ਦੇਹਾਂਤ ਹੋ ਗਿਆ। ਹੁਣ ਡੇਰੇ ਦੀ ਗੱਦੀ ਨੂੰ ਲੈ ਕੇ ਦੋ ਧੜੇ ਨੇ। ਇੱਕ ਧੜਾ ਬਾਬੇ ਦੇ ਭਤੀਜੇ ਅਮਰ ਸਿੰਘ ਦਾ ਹੈ, ਜਿਸ ਨੇ ਬਾਬੇ ਦੀ ਮੌਤ ਨੂੰ ਸ਼ੱਕੀ ਦੱਸਿਆ ਤੇ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਦੂਜਾ ਧੜਾ ਮਹਾਤਮਾ ਵਰਿੰਦਰ ਸਿੰਘ ਦਾ ਹੈ। ਵਰਿੰਦਰ ਸਿੰਘ ਡੇਰਾ ਮੁਖੀ ਦਾ ਡਰਾਈਵਰ ਸੀ। ਵਰਿੰਦਰ ਸਿੰਘ ਦੇ ਧੜੇ ਦਾ ਦਾਅਵਾ ਹੈ ਕਿ ਡੇਰਾ ਮੁਖੀ ਨੇ ਉਹਨਾਂ ਦੇ ਹੱਕ ਦੇ ਵਿੱਚ ਵਸੀਅਤ ਕੀਤੀ ਹੈ ਤੇ ਕੱਲ ਵਸੀਅਤ ਪੜ੍ਹ ਕੇ ਸੁਣਾਏ ਜਾਣ ਦੌਰਾਨ ਹੀ ਭਾਰੀ ਹੰਗਾਮਾ ਹੋਇਆ। ਦੂਜੇ ਧੜੇ ਨੇ ਵਰਿੰਦਰ ਸਿੰਘ ਦੀ ਕੁੱਟਮਾਰ ਕੀਤੀ ਸੀ ਤੇ ਇਸੇ ਦੌਰਾਨ ਕਿਸੇ ਨੇ ਹਵਾਈ ਫਾਇਰ ਵੀ ਕੀਤਾ ਸੀਗਾ। ਦਰਅਸਲ ਇਹ ਜੋ ਕਿ ਪੂਰਾ ਵਿਵਾਦ ਹੈ, ਪੂਰਾ ਮਸਲਾ ਹੈ। ਤਾਂ ਸਿਰਸਾ ਦੇ ਪਿੰਡ ਜਗਮਾਲਵਾਲੀ ਦੇ ਵਿਵਾਦ ਦੇ ਮਾਮਲੇ ਦੇ ਵਿੱਚ ਡੇਰੇ ਦੇ ਸਾਧੂ ਅਤੇ ਗਾਇਕ ਸ਼ਮਸ਼ੇਰ ਸਿੰਘ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਡੇਰਾ ਮੁਖੀ ਨੇ 1.5 ਸਾਲ ਪਹਿਲਾਂ ਹੀ ਵਸੀਅਤ ਕਰ ਦਿੱਤੀ ਸੀ, ਬਿਨਾਂ ਕਿਸੇ ਦਬਾਅ ਤੋਂ ਹੀ ਵਸੀਅਤ ਕੀਤੀ ਗਈ ਸੀ। ਉਸ ਵੇਲੇ ਵੀਡੀਓਗ੍ਰਾਫੀ ਵੀ ਜੋ ਕਿ ਕਰਵਾਈ ਗਈ ਸੀ ਤੇ ਜਲਦੀ ਹੀ ਮਹਾਤਮਾ ਵਰਿੰਦਰ ਸਿੰਘ ਸੰਗਤ ਦੇ ਵਿਚਾਲੇ ਆਉਣਗੇ। ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਸੰਤ ਬਹਾਦਰ ਚੰਦ ਦਾ ਸੰਸਕਾਰ ਕੀਤਾ ਜਾ ਰਿਹਾ।
महाराज जी ने चोला छोड़ने से 1.5 साल पहले ये वसीयत महात्मा बरिंदर सिंह जी के नाम अपनी स्व इच्छा से बिना किसी दबाव के उनके नाम करी और उनको आगे संगत की सेवा करने का हुक्म दिया, जिसकी के पूरी वीडियोग्राफी भी करवाई गई जो संगत में पहुंच गई है। हमारी संगत से अपील है कि आज महाराज जी की अंतिम रस्में हैं, तो सारी संगत प्रेम से इन रस्मों को अदा करे। कुछ सिक्योरिटी रीजंस को मद्देनज़र रखते हुए पुलिस प्रशासन ने महात्मा बरिंदर सिंह जी को हम सबको अपनी देखरेख में रखा हुआ है। सारी संगत के जो महाराज जी के हुक्म को मानते हैं, उनके मैसेज आ रहे हैं, बहुत फ़ोन आ रहे हैं जो महात्मा बरिंदर सिंह जी के दर्शन करने के अभिलाषी हैं, उनके दर्शन करना चाहते हैं। तो जल्दी ही महात्मा बरिंदर सिंह जी संगत में आएंगे।
संगत में आके दर्शन देंगे और उतना समय संगत को हमारी अपील है, बेनती है भी प्रेम बनाई रखो, आपस में भाईचारा ख़त्म ना करो, शांति बनाई रखो, कोई हल्ला नहीं करना, हमारा ये मार्ग ही नहीं है। हमने तो महाराज जी ने जो हमें हुक्म दिया है उसकी पालना करनी है।
ਰੁਖ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਦਾ। 5 ਦਿਨਾਂ ਦੇ ਪੁਲਿਸ ਰਿਮਾਂਡ ਤੇ ਨੇ Bharat Bhushan Ashu. ਜਲੰਧਰ ਦੀ ਕੋਰਟ ਦੇ ਵੱਲੋਂ ਇਹ ਰਿਮਾਂਡ ਦਿੱਤਾ ਗਿਆ। Bharat Bhushan Ashu ਜਲੰਧਰ ਕੋਰਟ ਦੇ ਦਰਅਸਲ ਅੱਜ ਪੇਸ਼ ਹੋਏ। ਕੱਲ ਦਰਅਸਲ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਸੀ। ਈਡੀ ਨੇ ਕੱਲ ਪੁੱਛਗਿੱਛ ਤੋਂ ਬਾਅਦ Bharat Bhushan Ashu ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਈਡੀ ਦੇ ਵੱਲੋਂ ਪੀਐਮਐਲਏ ਤਹਿਤ ਜਿਹੜਾ ਕਿ ਕੇਸ ਦਰਜ ਕੀਤਾ ਗਿਆ। ਟੈਂਡਰ ਘੁਟਾਲੇ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ। ਕਾਂਗਰਸ ਵਿਧਾਇਕ ਪ੍ਰਗਟ ਸਿੰਘ ਤੇ ਸੁਖਵਿੰਦਰ ਕੋਟਲੀ ਸਮੇਤ ਕਈ ਵੱਡੇ ਕਾਂਗਰਸੀ ਜੋ ਕਿ ਕੋਰਟ ਦੇ ਵਿੱਚ ਪਹੁੰਚੇ ਇਸ ਪੇਸ਼ੀ ਦੇ ਦੌਰਾਨ। ਤੇ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ ਜਲੰਧਰ ਦੀ ਕੋਰਟ ਦੇ ਵੱਲੋਂ Bharat Bhushan Ashu ਨੂੰ 5 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। 5 ਦਿਨ ਦੇ ਰਿਮਾਂਡ ਦੇ ਦੌਰਾਨ ਇਹ ਪੂਰੇ ਕੇਸ ਨੂੰ ਲੈ ਕੇ, ਪੂਰੇ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਹੁਣ ਹੋਰ ਡੂੰਘਾਈ ਦੇ ਨਾਲ ਪੂਰੀ ਜਾਂਚ ਪੜਤਾਲ ਕੀਤੀ ਜਾਵੇਗੀ, ਸਵਾਲ ਜਵਾਬ ਕੀਤੇ ਜਾਣਗੇ। ਦਰਅਸਲ ਕੱਲ ਇਹ ਈਡੀ ਦਾ ਵੱਡਾ ਐਕਸ਼ਨ ਨਜ਼ਰ ਆਉਂਦਾ ਹੈ। ਪਹਿਲਾਂ ਈਡੀ ਦੇ ਵੱਲੋਂ ਉਹਨਾਂ ਨੂੰ ਸੰਮਨ ਕੀਤਾ ਗਿਆ ਸੀਗਾ, ਪੁੱਛਗਿੱਛ ਦੇ ਲਈ ਬੁਲਾਇਆ ਗਿਆ ਸੀਗਾ ਤੇ ਲੰਬੀ ਪੁੱਛਗਿੱਛ ਤੋਂ ਬਾਅਦ ਚ Bharat Bhushan Ashu ਨੂੰ ਕੱਲ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਚ ਅੱਜ ਜਲੰਧਰ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਦੀ ਮੰਗ ਕੀਤੀ ਗਈ ਤੇ ਆਖਿਰਕਾਰ ਜਲੰਧਰ ਦੀ ਕੋਰਟ ਦੇ ਵੱਲੋਂ 5 ਦਿਨ ਦਾ ਜੋ ਕਿ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਕੱਲ ਜਿਹੜੀ ਕਿ ਕਾਰਵਾਈ ਹੋਈ, ਉਸ ਕਾਰਵਾਈ ਤੋਂ ਬਾਅਦ ਚ ਅੱਜ ਜਦੋਂ ਕੋਰਟ ਦੇ ਵਿੱਚ ਪੇਸ਼ ਹੋਈ ਤੇ ਇਸੇ ਦੌਰਾਨ ਜੁੜੀ ਹੋਈ ਇਹ ਵੱਡੀ ਖਬਰ, ਵੱਡੀ ਅਪਡੇਟ ਹੈ ਕਿ Bharat Bhushan Ashu ਦਾ 5 ਦਿਨ ਦਾ ਰਿਮਾਂਡ ਮਿਲਿਆ। ਦਰਅਸਲ ਪੂਰੇ ਕੇਸ ਦੀ, ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਟੈਂਡਰ ਘੁਟਾਲੇ ਦੇ ਵਿੱਚ ਇਹ ਪੂਰੀ ਗ੍ਰਿਫਤਾਰੀ ਹੋਈ ਹੈ। ਈਡੀ ਦੇ ਵੱਲੋਂ ਪੀਐਮਐਲਏ ਤਹਿਤ ਜਿਹੜਾ ਕਿ ਕੇਸ ਦਰਜ ਕੀਤਾ ਗਿਆ ਹੈ, ਪੂਰਾ ਐਕਸ਼ਨ ਕੀਤਾ ਗਿਆ, ਕਾਰਵਾਈ ਕੀਤੀ ਗਈ ਹੈ। Bharat Bhushan Ashu ਜਿਹੜੇ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ, ਪਿਛਲੀ ਕੈਪਟਨ ਸਰਕਾਰ ਦੇ ਵਿੱਚ ਜਿਹੜੇ ਕਿ ਵਜ਼ਾਰਤ ਦਾ ਹਿੱਸਾ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਕੋਲ ਫੂਡ ਸਪਲਾਈ ਵਿਭਾਗ ਸੀਗਾ। ਤਾਂ ਉਸ ਤੋਂ ਬਾਅਦ ਚ ਲਗਾਤਾਰ ਇਸੇ ਮਾਮਲੇ ਦੇ ਵਿੱਚ, ਕੇਸ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੇਲ੍ਹ ਵੀ ਜਾ ਚੁੱਕੇ ਨੇ, ਜੇਲ੍ਹ ਦੇ ਵਿੱਚ ਵੀ Bharat Bhushan Ashu ਰਹਿ ਚੁੱਕੇ। ਤੇ ਉਸ ਤੋਂ ਬਾਅਦ ਚ ਹੁਣ ਇਸ ਕੇਸ ਦੇ ਵਿੱਚ ਈਡੀ ਦੇ ਵੱਲੋਂ ਦਰਅਸਲ ਪੂਰੀ ਕਾਰਵਾਈ ਕੀਤੀ ਗਈ ਹੈ। ਕੱਲ ਪਹਿਲਾਂ ਪੁੱਛਗਿੱਛ ਦੇ ਲਈ ਸੱਦਿਆ ਗਿਆ, ਲੰਬੇ ਸਵਾਲ ਜਵਾਬ ਕਰਨ ਤੋਂ ਬਾਅਦ ਚ ਉਸ ਦੇ ਬਾਅਦ ਜਿਹੜਾ ਕਿ ਕੱਲ ਗ੍ਰਿਫਤਾਰ ਕੀਤਾ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਘਵ ਜੈਨ ਜੁੜੇ ਹੋਏ ਨੇ। ਰਾਘਵ, 5 ਦਿਨਾਂ ਦੇ ਪੁਲਿਸ ਰਿਮਾਂਡ ਤੇ Bharat Bhushan Ashu ਨੂੰ ਭੇਜ ਦਿੱਤਾ ਗਿਆ, ਕੀ ਕੋਈ ਜਾਣਕਾਰੀ?
ਬਿਲਕੁਲ, ਕਾਫੀ ਤਰਕ ਵਿਤਰਕ ਹੋਏ ਹੈਗੇ ਆ ਤੇ ਜਿਹੜੀ ਈਡੀ ਹੈ ਉਹਦੇ ਵੱਲੋਂ 7 ਦਿਨ ਦਾ ਰਿਮਾਂਡ ਜਿਹੜਾ ਕਿ ਮੰਗਿਆ ਗਿਆ ਸੀਗਾ, ਲੇਕਿਨ ਜੱਜ ਸਾਹਿਬ ਵੱਲੋਂ ਜਿਹੜਾ ਕਿ 5 ਦਿਨ ਦਾ ਰਿਮਾਂਡ ਦਿੱਤਾ ਗਿਆ ਵਾ ਤੇ ਹੁਣ ਇਹ ਕੋਰਟ ਵਿੱਚ ਜਿਹੜਾ ਕੀ ਹੈ ਆਸ਼ੂ ਨੂੰ ਜਿਹੜਾ ਕਿ ਲੈ ਕੇ ਜਾ ਚੁੱਕੇ ਨੇ, ਕਿਉਂਕਿ ਹੁਣੀ ਜਿਹੜਾ ਕੀ ਹੈ ਈਡੀ ਦੇ ਆਫੀਸਰ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਕੁਛ ਹੀ ਦੇਰ 'ਚ ਪ੍ਰੈਸ ਰਿਲੀਜ਼ ਹੋਊਗੀ ਤੇ ਬਾਕੀ ਦੀ ਜਾਣਕਾਰੀ ਉਸ ਤੋਂ ਬਾਅਦ ਸਾਂਝੀ ਕੀਤੀ ਜਾਊਗੀ। ਫਿਲਹਾਲ ਜਿਹੜੇ ਸਾਡੇ ਕੋਲ ਸਬੂਤ ਸੀਗੇ ਅਸੀਂ ਉਹ ਪੇਸ਼ ਕੀਤੇ ਹੈਗੇ। ਸਾਡੇ ਵੱਲੋਂ 7 ਦਿਨ ਦੇ ਰਿਮਾਂਡ ਦੀ ਜਿਹੜੀ ਕਿ ਮੰਗ ਕੀਤੀ ਗਈ ਸੀ, ਲੇਕਿਨ ਜੱਜ ਸਾਹਿਬ ਵੱਲੋਂ ਜਿਹੜੀ ਕਿ 5 ਦਿਨ ਦਾ ਜਿਹੜਾ ਕਿ ਰਿਮਾਂਡ ਦਿੱਤਾ ਗਿਆ ਵਾ, ਯਾਨੀ ਕਿ ਹੁਣ 5 ਦਿਨ ਜਿਹੜਾ ਕਿ ਈਡੀ ਦੇ ਕੋਲ ਆਸ਼ੂ ਰਹਿਣਗੇ, ਕਿਉਂਕਿ ਕੱਲ ਆਸ਼ੂ ਇੱਥੇ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਈਡੀ ਜਿਹੜੇ ਕਿ ਉਹਨਾਂ ਜਵਾਬਾਂ ਤੋਂ ਖੁਸ਼ ਨਹੀਂ ਹੋਏ ਸੀਗੇ, ਜਿਸ ਤੋਂ ਬਾਅਦ ਰਾਤੀ ਜਿਹੜੇ ਕਿ ਗ੍ਰਿਫਤਾਰੀ ਪਈ ਸੀ ਤੇ ਅੱਜ 12 ਵਜੇ ਕਰੀਬ ਜਿਹੜੇ ਕਿ ਉਹਨਾਂ ਨੂੰ 102 ਨੰਬਰ ਜਿਹੜੇ ਜੱਜ ਸਾਹਿਬ ਹੈਗੇ ਧਰਮਿੰਦਰਪਾਲ ਸਿੰਗਲਾ ਜੀ, ਉਹਨਾਂ ਦੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਫੈਸਲਾ ਸੁਣਾਇਆ ਗਿਆ ਤੇ 5 ਦਿਨ ਦੀ ਰਿਮਾਂਡ ਜਿਹੜੀ ਈਡੀ ਨੂੰ ਹਾਸਿਲ ਹੋਈ ਹੈ।
ਜੀ।
ਜੀ
ਰਾਘਵ, ਪੂਰੇ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ, ਕੱਲ ਤੋਂ ਲੈ ਕੇ ਅੱਜ ਤੱਕ ਜਿਹੜਾ ਕਿ ਪੂਰਾ ਐਕਸ਼ਨ ਹੁੰਦਾ ਉਸ ਬਾਰੇ ਵਿਸਥਾਰ ਨਾਲ ਜਾਣਨਾ ਚਾਹਾਂਗੇ ਤੇ ਪੂਰਾ ਕੇਸ ਜਿਹੜਾ ਕਿ ਕੇਸ ਜਿਸ ਨੂੰ ਇਸ ਕੇਸ ਦੇ ਵਿੱਚ ਪੂਰਾ ਆਧਾਰ ਬਣਾਇਆ ਗਿਆ, ਜਿਹੜਾ ਕਿ ਗ੍ਰਿਫਤਾਰੀ ਹੁੰਦੀ ਹੈ, ਉਸ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ, ਕੱਲ ਜਿਹੜਾ ਕੀ ਹੈ ਆਸ਼ੂ ਨੂੰ ਸੰਮਨ ਭੇਜੇ ਹੋਏ ਸੀਗੇ ਤੇ ਆਸ਼ੂ ਕਰੀਬ 10:30 11 ਵਜੇ ਜਿਹੜਾ ਕਿ ਇੱਥੇ ਪਹੁੰਚਦੇ ਹੈਗੇ ਨੇ, ਕਿਉਂਕਿ ਪਹਿਲਾਂ ਵਿਜੀਲੈਂਸ ਵੱਲੋਂ ਵੀ ਕੇਸ ਚੱਲਦਾ ਪਿਆ ਸੀਗਾ ਤੇ ਉਹੀ ਕੇਸ ਜਿਹੜਾ ਕਿ ਈਡੀ ਨੇ ਅੱਗੇ ਪਰਸਿਊ ਕੀਤਾ ਹੈਗਾ ਤੇ ਉਸ ਕੇਸ ਵਿੱਚ ਜਿਹੜਾ ਕਿ ਆਸ਼ੂ ਨੂੰ ਬੁਲਾਇਆ ਗਿਆ ਸੀਗਾ ਤੇ ਕਰੀਬ 7 ਤੋਂ 8 ਵਜੇ ਦਾ ਸਮਾਂ ਸੀਗਾ ਜਦੋਂ ਆਸ਼ੂ ਨੂੰ ਮੈਡੀਕਲ ਕਰਾਉਣ ਵਾਸਤੇ ਜਿਹੜਾ ਕੀ ਹੈ ਸਿਵਲ ਹਸਪਤਾਲ ਲੈ ਕੇ ਜਾਂਦੇ ਤੇ ਉਦੋਂ ਹੀ ਗੱਲ ਸਾਫ਼ ਹੋ ਗਈ ਸੀ ਕਿ ਆਸ਼ੂ ਦੀ ਗ੍ਰਿਫਤਾਰੀ ਪਊਗੀ, ਜਿਸ ਤੋਂ ਬਾਅਦ ਉੱਥੇ ਕੁਝ ਕਾਂਗਰਸ ਲੀਡਰ ਹੀ ਪਹੁੰਚਦੇ ਨੇ, ਵਿਧਾਇਕ ਪ੍ਰਗਟ ਸਿੰਘ ਪਹੁੰਚਦੇ ਨੇ, ਸੁਖਵਿੰਦਰ ਸਿੰਘ ਕੋਟਲੀ ਪਹੁੰਚਦੇ ਨੇ, ਲੋਕਲ ਲੀਡਰਸ਼ਿਪ ਪਹੁੰਚਦੀ ਹੈਗੀ ਹੈ ਤੇ ਉਹਨਾਂ ਨੂੰ ਈਡੀ ਪਿੱਛੇ ਹੀ ਜਿਹੜਾ ਕਿ ਕਰ ਦਿੰਦੇ ਨੇ, ਉਹਨਾਂ ਨੂੰ ਸਾਫ਼ ਤੌਰ ਤੇ ਕਹਿੰਦੇ ਕਿ ਤੁਸੀਂ ਅੱਗੇ ਨਹੀਂ ਆ ਸਕਦੇ, ਜਿਸ ਤੋਂ ਬਾਅਦ ਉਹ ਸਭ ਲੋਕ ਜਿਹੜੇ ਕਿ ਸਿਵਲ ਹਸਪਤਾਲ ਪਹੁੰਚਦੇ ਆ ਤੇ ਮੈਡੀਕਲ ਵਿੱਚ ਜਿਹੜੀ ਸਿਹਤ ਹੈ ਬਿਲਕੁਲ ਠੀਕ ਆਂਦੀ ਆਸ਼ੂ ਦੀ, ਜਿਸ ਤੋਂ ਬਾਅਦ ਕੱਲ ਰਾਤ ਜਿਹੜਾ ਕਿ ਉਹ ਈਡੀ ਦਫ਼ਤਰ ਵਿੱਚ ਰਹੇ ਆ ਤੇ ਉਸ ਤੋਂ ਬਾਅਦ ਸਵੇਰੇ ਵੀ ਕੁਝ ਦੇਰ ਪੁੱਛਗਿੱਛ ਹੋਈ ਹੈ।
ਜੀ
ਉਸ ਤੋਂ ਬਾਅਦ ਕਰੀਬ 12 ਵਜੇ ਦਾ ਸਮੇਂ ਸੀਗਾ ਜਦੋਂ ਈਡੀ ਦਫ਼ਤਰ ਤੋਂ ਇਹਨਾਂ ਨੂੰ ਕੋਰਟ ਲੈ ਕੇ ਆਉਂਦੇ, ਕਿਉਂਕਿ ਈਡੀ ਦਫ਼ਤਰ ਤੋਂ ਕੋਰਟ ਦਾ ਰਸਤਾ ਸਿਰਫ 5 ਮਿੰਟ ਦਾ ਰਸਤਾ ਹੈ ਤੇ ਕੁਝ ਹੀ ਮਿੰਟ 'ਚ ਜਿਹੜਾ ਕਿ ਇੱਥੇ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਅੱਜ ਕਈ ਕਾਂਗਰਸ ਲੀਡਰ ਵੀ ਇੱਥੇ ਪਹੁੰਚੇ ਹੋਏ ਸੀਗੇ ਤਾਂ ਲਗਾਤਾਰ ਕਹਿ ਰਹੇ ਸੀ ਕਿ ਅਸੀਂ ਰਾਤ ਤੋਂ ਹੀ ਆਪਣੇ ਵਕੀਲਾਂ ਨਾਲ ਗੱਲਬਾਤ ਕਰ ਰਹੇ ਹਾਂ, ਇਹ ਕੇਸ ਈਡੀ ਦਾ ਬਣਦਾ ਨਹੀਂ ਹੈ, ਸਿਰਫ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਜੀ
ਜਿਸ ਤੋਂ ਬਾਅਦ ਅੱਜ ਕਾਫੀ ਦੇਰ ਬਹਿਸਬਾਜ਼ੀ ਵੀ ਹੋਈ ਹੈ ਚਾਹੇ ਦੋਨੋਂ ਪੱਖ ਵੱਲੋਂ, ਲੇਕਿਨ ਈਡੀ ਦੇ
ਰਾਘਵ, ਫਿਲਹਾਲ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ? ਕੀ ਇਹ ਰਿਮਾਂਡ ਮਿਲਣ ਤੋਂ ਬਾਅਦ ਹੁਣ ਈਡੀ ਦੀ ਟੀਮ Bharat Bhushan Ashu ਨੂੰ ਉੱਥੋਂ ਲੈ ਕੇ ਨਿਕਲ ਚੁੱਕੀ ਹੈ, ਕੀ ਕੋਈ ਜਾਣਕਾਰੀ?
ਬਿਲਕੁਲ ਇੱਥੋਂ ਜਿਹੜੀ ਕੀ ਹੈ ਆਸ਼ੂ ਨੂੰ ਟੀਮ ਲੈ ਕੇ ਨਿਕਲ ਚੁੱਕੀ ਹੋਈ ਹੈ। ਫਿਲਹਾਲ ਇੱਥੇ ਜਿਹੜੇ ਕਾਂਗਰਸ ਦੇ ਲੀਡਰ ਨੇ ਪ੍ਰਗਟ ਸਿੰਘ ਹੋ ਗਏ, ਸੁਖਵਿੰਦਰ ਕੋਟਲੀ ਹੋ ਗਏ, ਉਹ ਹਜੇ ਇੱਥੇ ਮੌਜੂਦ ਹੈ। ਉਸ ਤੋਂ ਇਲਾਵਾ ਬਾਕੀ ਲੀਡਰਸ਼ਿਪ ਵੀ ਇੱਥੋਂ ਜਾ ਚੁੱਕੀ ਹੋਈ ਹੈ, ਉਹ ਹਜੇ ਮੀਡੀਆ ਨਾਲ ਗੱਲਬਾਤ ਕਰਦੇ ਪਏ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਹੈ। ਉਸ ਤੋਂ ਇਲਾਵਾ ਆਸ਼ੂ ਨੂੰ ਜਿਹੜਾ ਕਿ ਇੱਥੋਂ ਲੈ ਕੇ ਜਾ ਚੁੱਕੇ ਹੋਏ ਆ, ਅਸੀਂ ਗੱਲਬਾਤ ਕਰਨੀ ਵੀ ਚਾਹੀਏ। ਹੁਣੀ ਆਸ਼ੂ ਨੂੰ ਪਹਿਲਾਂ ਲੰਚ ਕਰਵਾਇਆ ਗਿਆ ਵਾ, ਉਸ ਤੋਂ ਬਾਅਦ ਜਿਹੜੀ ਕਿ ਸੁਣਵਾਈ ਕੀਤੀ ਗਈ, ਕਿਉਂਕਿ ਆਸ਼ੂ ਨੇ ਹੁਣ 10 ਮਿੰਟ ਪਹਿਲਾਂ ਹੀ ਲੰਚ ਕੀਤਾ ਤੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਹੋਣੇ, ਕਿਉਂਕਿ ਜਿਹੜਾ ਫੈਸਲਾ ਸੀਗਾ ਉਹ ਰਿਜ਼ਰਵ ਰੱਖਿਆ ਗਿਆ ਸੀਗਾ, ਕਿਉਂਕਿ ਸੁਣਵਾਈ ਤਾਂ ਜਿਹੜਾ 2 ਵਜੇ ਦਾ ਸਮਾਂ ਸੀਗਾ ਉਦੋਂ ਹੀ ਹੋ ਚੁੱਕੀ ਸੀ, ਜਿਹੜੀ ਬਹਿਸਬਾਜ਼ੀ ਸੀ, ਸਿਰਫ ਜਿਹੜਾ ਫੈਸਲਾ ਸੀਗਾ ਉਹ ਰੱਖਿਆ ਗਿਆ ਸੀ ਰਿਜ਼ਰਵ ਤੇ 3 ਵਜੇ ਜਦੋਂ ਲੰਚ ਹੁੰਦਾ ਵਾ ਉਸ ਤੋਂ ਬਾਅਦ ਫੈਸਲਾ ਸੁਣਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਹੁਣ ਈਡੀ ਉਹਨਾਂ ਨੂੰ ਆਪਣੇ ਨਾਲ ਲੈ ਕੇ ਇੱਥੋਂ ਜਾ ਚੁੱਕੀ ਹੋਈ ਹੈ। ਜੀ।
ਠੀਕ ਹੈ ਰਾਘਵ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸੇ ਵੱਡੀ ਖਬਰ ਜੁੜੀ ਹੋਈ ਹੈ Bharat Bhushan Ashu ਦੇ ਨਾਲ। 5 ਦਿਨਾਂ ਦੇ ਈਡੀ ਰਿਮਾਂਡ ਤੇ ਨੇ Bharat Bhushan Ashu. ਈਡੀ ਦੀ ਰਿਮਾਂਡ ਤੇ ਸਾਬਕਾ ਮੰਤਰੀ ਜੋ ਕਿ ਭੇਜੇ ਗਏ ਨੇ। ਜਲੰਧਰ ਦੀ ਕੋਰਟ ਦੇ ਵੱਲੋਂ ਇਹ ਰਿਮਾਂਡ ਦਿੱਤਾ ਗਿਆ। Bharat Bhushan Ashu ਜਲੰਧਰ ਕੋਰਟ ਦੇ ਵਿੱਚ ਜੋ ਕਿ ਅੱਜ ਪੇਸ਼ ਹੋਏ, ਉੱਥੇ ਉਹਨਾਂ ਦੀ ਪੇਸ਼ੀ ਹੁੰਦੀ ਹੈ ਜਿਹੜੀ ਕਿ ਇਸ ਦੌਰਾਨ ਦੋਵੇਂ ਪੱਖਾਂ ਦੇ ਵੱਲੋਂ, ਧਿਰਾਂ ਦੇ ਵੱਲੋਂ ਆਪੋ ਆਪਣੇ ਜਿਹੜੇ ਕਿ ਪੱਖ ਰੱਖੇ ਜਾਂਦੇ ਨੇ। ਇਸ ਦੇ ਵਿਚਾਲੇ 5 ਦਿਨ ਦਾ ਜਿਹੜਾ ਕਿ ਜਲੰਧਰ ਦੀ ਕੋਰਟ ਦੇ ਵੱਲੋਂ ਈਡੀ ਰਿਮਾਂਡ ਦਿੱਤਾ ਗਿਆ। ਦਰਅਸਲ ਕੱਲ ਇਹ ਪੂਰੀ ਗ੍ਰਿਫਤਾਰੀ ਹੁੰਦੀ ਹੈ। ਕੱਲ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ, ਟੈਂਡਰ ਘੁਟਾਲੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਜਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਕੋਰਟ ਦੇ ਵੱਲੋਂ 5 ਦਿਨ ਦਾ ਜਿਹੜਾ ਕਿ ਈਡੀ ਰਿਮਾਂਡ ਦਿੱਤਾ ਗਿਆ। ਸੋ ਇਹ ਵੱਡੀ ਖਬਰ ਜੁੜੀ ਹੋਈ ਹੈ ਭਾਰਤ ਭੂਸ਼ਣ ਆਸ਼ੂ ਦੇ ਨਾਲ। 5 ਦਿਨ ਦੇ ਈਡੀ ਰਿਮਾਂਡ ਤੇ ਨੇ ਭਾਰਤ ਭੂਸ਼ਣ ਆਸ਼ੂ, ਈਡੀ ਦੀ ਰਿਮਾਂਡ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ। ਕੱਲ ਦਰਅਸਲ ਇਹ ਪੂਰੀ ਕਾਰਵਾਈ ਕੀਤੀ ਗਈ, ਕੱਲ ਇਹ ਪੂਰੀ ਵੱਡੀ ਗ੍ਰਿਫਤਾਰੀ ਹੁੰਦੀ ਹੈ। ਟੈਂਡਰ ਘੁਟਾਲੇ ਦਾ ਦਰਅਸਲ ਇਹ ਪੂਰਾ ਮਾਮਲਾ ਹੈ। ਇਸੇ ਕੇਸ ਦੇ ਵਿੱਚ ਪਹਿਲਾਂ ਵਿਜੀਲੈਂਸ ਦੇ ਵੱਲੋਂ ਵੀ ਕਾਰਵਾਈ ਕੀਤੀ ਗਈ ਸੀ, ਜੇਲ੍ਹ ਦੇ ਵਿੱਚ ਵੀ ਭਾਰਤ ਭੂਸ਼ਣ ਆਸ਼ੂ ਰਹਿ ਚੁੱਕੇ ਨੇ। ਦੂਜੇ ਪਾਸੇ ਗੱਲ ਕਾਂਗਰਸ ਦੀ ਕਰੀਏ ਤਾਂ ਕਾਂਗਰਸ ਦੇ ਵੱਲੋਂ ਇਸ ਪੂਰੇ ਮੁੱਦੇ ਨੂੰ ਲੈ ਕੇ ਜਿਹੜਾ ਸਿੱਧੇ ਤੌਰ ਤੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ, ਬਦਲਾਖੋਰੀ ਦੀ ਸਿਆਸਤ ਇਸ ਕਾਰਵਾਈ ਨੂੰ ਦੱਸਿਆ ਜਾ ਰਿਹਾ। ਸਿਆਸਤ ਵੀ ਇਸ ਮੁੱਦੇ ਤੇ ਪੂਰੀ ਭਖਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਸਾਬਕਾ ਮੰਤਰੀ ਨੇ, ਪਿਛਲੀ ਕੈਪਟਨ ਸਰਕਾਰ ਵੇਲੇ ਜਿਹੜੇ ਕਿ ਵਜ਼ਾਰਤ ਦਾ ਹਿੱਸਾ ਰਹਿ ਚੁੱਕੇ ਨੇ, ਉਹਨਾਂ ਦੇ ਕੋਲ ਫੂਡ ਸਪਲਾਈ ਜਿਹੜਾ ਕਿ ਵਿਭਾਗ ਸੀਗਾ ਤੇ ਇਸ ਦੇ ਵਿਚਾਲੇ ਹੀ ਇਹ ਪੂਰਾ ਕੇਸ ਟੈਂਡਰ ਘੁਟਾਲੇ ਦੇ ਨਾਲ ਜੁੜਿਆ ਹੋਇਆ। ਪਹਿਲਾਂ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਇਸੇ ਕੇਸ ਦੇ ਵਿੱਚ ਈਡੀ ਦੇ ਵੱਲੋਂ ਦਰਅਸਲ ਕੱਲ ਜਿਹੜਾ ਕਿ ਪੁੱਛਗਿੱਛ ਦੇ ਲਈ ਸੰਮਨ ਕੀਤਾ ਗਿਆ ਸੀ, ਬੁਲਾਇਆ ਗਿਆ ਸੀਗਾ। ਕਾਫੀ ਲੰਬੇ ਜਿਹੜਾ ਕਿ ਸਵਾਲ ਜਵਾਬ ਹੋਏ, ਸਵਾਲਾਂ ਜਵਾਬਾਂ ਦਾ ਸਿਲਸਿਲਾ ਜਾਰੀ ਰਿਹਾ ਤੇ ਉਸ ਤੋਂ ਬਾਅਦ ਕੱਲ੍ਹ ਹੀ ਭਾਰਤ ਭੂਸ਼ਣ ਆਸ਼ੂ ਨੂੰ ਜੋ ਕਿ ਕਾਬੂ ਕਰ ਲਿਆ ਗਿਆ ਸੀ, ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਸ ਦੇ ਬਾਅਦ ਅੱਜ ਜਲੰਧਰ ਦੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ। ਇਸ ਦੌਰਾਨ ਦੋਵੇਂ ਧਿਰਾਂ ਦੇ ਵੱਲੋਂ ਆਪੋ ਆਪਣੇ ਪੱਖ ਰੱਖੇ ਜਾਂਦੇ ਤੇ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ ਜਲੰਧਰ ਦੀ ਕੋਰਟ ਦੇ ਵੱਲੋਂ 5 ਦਿਨਾਂ ਦੇ ਈਡੀ ਰਿਮਾਂਡ ਤੇ ਭਾਰਤ ਭੂਸ਼ਣ ਆਸ਼ੂ ਨੂੰ ਭੇਜ ਦਿੱਤਾ ਗਿਆ ਹੈ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕੱਲ ਕਾਰਵਾਈ ਹੋਈ, ਅੱਜ ਕੋਰਟ ਦੇ ਵਿੱਚ ਪੇਸ਼ੀ ਹੋਈ ਤੇ ਆਖਰਕਾਰ 5 ਦਿਨ ਦੇ ਈਡੀ ਰਿਮਾਂਡ ਤੇ ਭਾਰਤ ਭੂਸ਼ਣ ਆਸ਼ੂ ਭੇਜੇ ਗਏ ਨੇ। ਤਾਂ ਉਧਰ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੇ ਕਾਂਗਰਸ ਭੜਕੀ ਹੈ। ਪੰਜਾਬ ਕਾਂਗਰਸ ਇੰਚਾਰਜ ਦੇਵੇਂਦਰ ਯਾਦਵ ਨੇ ਭਾਜਪਾ ਤੇ ਨਿਸ਼ਾਨਾ ਸਾਧਿਆ। ਆਸ਼ੂ ਦੀ ਗ੍ਰਿਫਤਾਰੀ ਨੂੰ ਬਦਲੇ ਦੀ ਰਾਜਨੀਤੀ ਦੱਸਿਆ। ਕਾਂਗਰਸ ਦਾ ਹਰ ਸਿਪਾਹੀ ਆਸ਼ੂ ਦੇ ਨਾਲ ਹੈ। ਕਾਂਗਰਸ ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਦਾ ਹਰ ਸਿਪਾਹੀ ਆਸ਼ੂ ਦੇ ਨਾਲ ਹੈ, ਸੱਚਾਈ ਨੂੰ ਜ਼ਿਆਦਾ ਦੇਰ ਤੱਕ ਦੱਬ ਕੇ ਨਹੀਂ ਰੱਖਿਆ ਜਾ ਸਕਦਾ। ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਐਕਸ ਤੇ ਲਿਖਿਆ ਗਿਆ ਕਿ ਈਡੀ ਵੱਲੋਂ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਦੀ ਸਖਤ ਨਿਖੇਧੀ ਕਰਦੇ ਹਾਂ, ਅਸੀਂ ਇਸ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਹਾਂ। ਇਹ ਬਦਲਾਖੋਰੀ ਦੀ ਰਾਜਨੀਤੀ ਸਾਨੂੰ ਸੱਚ ਅਤੇ ਨਿਆਂ ਦੇ ਲਈ ਲੜਨ ਤੋਂ ਨਹੀਂ ਰੋਕ ਸਕੇਗੀ। ਉੱਥੇ ਹੀ ਪੰਜਾਬ ਕਾਂਗਰਸ ਦੇ ਇੰਚਾਰਜ ਦੇਵੇਂਦਰ ਯਾਦਵ ਦੇ ਵੱਲੋਂ ਲਿਖਿਆ ਗਿਆ ਹੈ ਕਿ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਬਦਲੇ ਦੀ ਰਾਜਨੀਤੀ ਦਾ ਸਬੂਤ ਹੈ ਅਤੇ ਨਿੰਦਣਯੋਗ ਹੈ। ਕਾਂਗਰਸ ਦਾ ਹਰ ਸਿਪਾਹੀ ਸੰਘਰਸ਼ ਦੇ ਇਸ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਖੜਾ ਹੈ। ਹੰਕਾਰੀ ਭਾਜਪਾ ਇਹ ਜਾਣ ਲਵੇ ਕਿ ਸੱਚ ਨੂੰ ਬਹੁਤ ਦੇਰ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਤੋਂ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਬੀਜੇਪੀ ਤੇ ਕਾਂਗਰਸ ਦੇ ਵੱਲੋਂ, ਬਦਲਾਖੋਰੀ ਦੀ ਸਿਆਸਤ ਕਰਾਰ ਇਸ ਪੂਰੀ ਕਾਰਵਾਈ ਨੂੰ ਦਿੱਤਾ ਜਾ ਰਿਹਾ ਹੈ।
ये जो चल रहा है तो ये कितनी देर चलेगा, कितनी देर तशद्दुद करेंगे? अंग्रेजों से नहीं हम डरे और किसी से ना डरे हैं, ना डरेंगे, ना डराएंगे, अपने देश के लिए काम करेंगे। इनको अगर इतना ही है ये जो चल रहा है तो ये कितनी देर चलेगा, कितनी देर तशद्दुद करेंगे? अंग्रेजों से नहीं हम डरे और किसी से ना डरे हैं, ना डरेंगे, ना डराएंगे, अपने देश के लिए काम करेंगे। इनको अगर
ਤਾਂ ਆਸ਼ੂ ਦੀ ਗ੍ਰਿਫਤਾਰੀ ਤੇ ਹਰਸਿਮਰਤ ਕੌਰ ਬਾਦਲ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਾਂਗਰਸ ਤੇ ਕਰਪਸ਼ਨ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ। Bharat Bhushan Ashu ਨੇ ਕੱਟੇ ਗਰੀਬਾਂ ਦੇ ਰਾਸ਼ਨ ਕਾਰਡ। ਹਰਸਿਮਰਤ ਕੌਰ ਬਾਦਲ ਦੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਆਸ਼ੂ ਤੇ ਰਾਸ਼ਨ ਬਾਜ਼ਾਰ ਦੇ ਵਿੱਚ ਵੇਚਣ ਦੇ ਇਲਜ਼ਾਮ ਨੇ, ਘੁਟਾਲੇ ਦੇ ਵਿੱਚ ਕੌਣ-ਕੌਣ ਹੈ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਬਿੱਟੂ ਵੀ ਇਸ ਘੁਟਾਲੇ ਦੇ ਵਿੱਚ ਸ਼ਾਮਲ ਸੀਗਾ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਰਵਨੀਤ ਬਿੱਟੂ ਨੂੰ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਗਰੀਬਾਂ ਦਾ ਰਾਸ਼ਨ ਖਾਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
देखिए, कांग्रेस और करप्शन एक दूसरे से दूर कभी रह नहीं सकती है और ये सारे ही जानते हैं पंजाब में कि ये जो गरीबों में आटा और दाल देने का ये बादल साहब ने ये स्कीम लेके आए थे 2012 में, जहां लाखों गरीबों को 4 रुपए किलो आटा और 20 रुपए किलो दाल देने का उन्होंने हर गरीब तक पहुंच की थी और बहुत बढ़िया चल रही थी और फिर सेंटर ने इसको कॉपी किया। आपको हैरानी होएगी कि कांग्रेस के आने के बाद लाखों की गिनती में कार्ड काटे गए और आम आदमी ने उससे भी ज्यादा काट दिए। और अफसोस की बात ये कि कांग्रेस पार्टी के जो मंत्री थे ये आशू, इन्होंने ना ही कार्ड काटे, कार्ड भी काटे और फिर राशन को बाजार में बेचने का बहुत बड़ा इनके ऊपर घोटाले का इल्जाम हुआ, जो ये अगली सरकार ने उसको देखा और उस करके अब ईडी की रेड हुई है। तो ये आना चाहिए कि कौन कौन इसमें जिम्मेवार थे, कौन कौन इसमें लिप्त थे। आशू अकेले कर रहे थे क्योंकि एक मेंबर ऑफ पार्लियामेंट जो उस टाइम के थे उनका नाम भी कांग्रेस का उनका भी आता है जो अब दूसरी पार्टी में है। सो बहुत सारी चीजें हैं और आशू और बिट्टू की नजदीकियां तो सब ये जानते ही हैं कि जब आशू पहली बारी गिरफ्तार हुए थे जब अपने बाबर की दुकान में बैठे थे तो बिट्टू जी वहां पे पहुंच के उनको बचाने के लिए पूरी उन्होंने लड़ाई लड़ी थी। सो सारा दूध का दूध पानी का पानी होना चाहिए और गरीब का राशन जो खा गया है उसके खिलाफ कार्रवाई जरूर होनी चाहिए।
ਅਗਲੀ ਖਬਰ ਦਿੱਲੀ ਦੇ ਸ਼ੈਲਟਰ ਹੋਮ ਦੇ ਵਿੱਚ 14 ਲੋਕਾਂ ਦੀ ਮੌਤ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਮੰਤਰੀ ਆਤਿਸ਼ੀ ਨੇ ਮਾਮਲੇ ਦੀ ਨਿਆਂਇਕ ਜਾਂਚ ਦੇ ਹੁਕਮ ਦਿੱਤੇ ਨੇ। 48 ਘੰਟਿਆਂ ਦੇ ਵਿੱਚ ਮਾਮਲੇ ਦੀ ਰਿਪੋਰਟ ਮੰਗੀ ਗਈ ਹੈ। ਸ਼ੈਲਟਰ ਹੋਮ ਦੇ ਵਿੱਚ ਲੋਕਾਂ ਦੀ ਰਹੱਸਮਈ ਢੰਗ ਦੇ ਨਾਲ ਮੌਤ ਹੋਈ ਹੈ। ਇੱਕ ਮਹੀਨੇ ਦੇ ਵਿੱਚ 14 ਲੋਕਾਂ ਦੀ ਜਾਨ ਗਈ ਹੈ। ਮ੍ਰਿਤਕਾਂ ਦੀ ਉਮਰ 20 ਤੋਂ 30 ਸਾਲ ਦੱਸੀ ਜਾ ਰਹੀ ਹੈ। ਸਾਰਾ ਮਾਮਲਾ ਦਿੱਲੀ ਦੇ ਰੋਹਿਣੀ ਸਥਿਤ Home for Mentally Challenged Persons ਦਾ ਹੈ ਤੇ ਇਸੇ ਮਾਮਲੇ ਦੇ ਵਿੱਚ ਜਿਹੜਾ ਕਿ ਮੰਤਰੀ ਆਤਿਸ਼ੀ ਨੇ ਨਿਆਂਇਕ ਜਾਂਚ ਦੇ ਹੁਕਮ ਦਿੱਤੇ ਨੇ। 48 ਘੰਟਿਆਂ ਦੇ ਵਿੱਚ ਪੂਰੇ ਮਾਮਲੇ ਦੀ ਜੋ ਕਿ ਰਿਪੋਰਟ ਮੰਗੀ ਗਈ ਹੈ। ਦਰਅਸਲ ਸ਼ੈਲਟਰ ਹੋਮ ਦੇ ਵਿੱਚ ਲੋਕਾਂ ਦੀ ਰਹੱਸਮਈ ਢੰਗ ਦੇ ਨਾਲ ਮੌਤ ਹੁੰਦੀ ਹੈ। ਇੱਕ ਮਹੀਨੇ ਦੇ ਵਿੱਚ 14 ਲੋਕਾਂ ਦੀ ਜਾਨ ਚਲੀ ਗਈ ਹੈ। ਮ੍ਰਿਤਕਾਂ ਦੀ ਉਮਰ ਜੋ ਕਿ 20 ਤੋਂ 30 ਸਾਲ ਦੱਸੀ ਜਾ ਰਹੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। UGC NET ਦੀ ਪ੍ਰੀਖਿਆ ਦੇ ਲਈ ਨਵੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ। 21 ਅਗਸਤ ਤੋਂ 4 ਸਤੰਬਰ ਦੇ ਵਿਚਾਲੇ ਇਹ ਪ੍ਰੀਖਿਆ ਹੋਵੇਗੀ। ਪਿਛਲੀ ਵਾਰ ਪੇਪਰ ਲੀਕ ਕਰਕੇ ਦਰਅਸਲ ਇਹ ਪ੍ਰੀਖਿਆ ਰੱਦ ਕਰ ਦਿੱਤੀ ਗਈ ਸੀ। ਦੋ ਦੋ ਸ਼ਿਫਟਾਂ ਦੇ ਵਿੱਚ ਐਗਜ਼ਾਮ ਹੋਵੇਗਾ। ਪਹਿਲੀ ਸ਼ਿਫਟ ਸਵੇਰੇ 9 ਵਜੇ ਤੋਂ 12 ਵਜੇ ਤੱਕ ਹੋਵੇਗੀ, ਦੂਜੀ ਸ਼ਿਫਟ ਸ਼ਾਮ ਨੂੰ 3 ਵਜੇ ਤੋਂ ਲੈ ਕੇ 6 ਵਜੇ ਤੱਕ ਹੋਵੇਗੀ। ਤਾਂ UGC NET ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। UGC NET ਦੀ ਪ੍ਰੀਖਿਆ ਦੇ ਲਈ ਨਵੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। 21 ਅਗਸਤ ਤੋਂ 4 ਸਤੰਬਰ ਦੇ ਵਿਚਾਲੇ ਇਹ ਪ੍ਰੀਖਿਆ ਲਈ ਜਾਵੇਗੀ। ਦਰਅਸਲ ਪਿਛਲੀ ਵਾਰ ਪੇਪਰ ਲੀਕ ਕਰਕੇ ਜਿਹੜੀ ਕਿ ਪ੍ਰੀਖਿਆ ਰੱਦ ਕਰ ਦਿੱਤੀ ਗਈ ਸੀ ਤੇ ਦੋ ਦੋ ਸ਼ਿਫਟਾਂ ਦੇ ਵਿੱਚ ਇਹ ਪੂਰਾ ਐਗਜ਼ਾਮ ਲਿਆ ਜਾਵੇਗਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। punjab police ਦੇ ਵਿੱਚ ਵੱਡਾ ਫੇਰ ਬਦਲ ਕਰ ਦਿੱਤਾ ਗਿਆ ਹੈ। 24 IPS ਤੇ 4 PPS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਇਸ ਤੋਂ ਇਲਾਵਾ 15 SSP transfer ਕੀਤੇ ਗਏ ਨੇ। ਅਮਨੀਤ ਕੌਂਡਲ ਨੂੰ SSP Bathinda ਲਗਾਇਆ ਗਿਆ ਹੈ। ਗਗਨ ਅਜੀਤ ਸਿੰਘ SSP Malerkotla ਬਣੇ ਨੇ। ਅਸ਼ਵਨੀ ਗੁਟਿਆਲ SSP Khanna ਲਗਾਏ ਗਏ ਨੇ। ਨਾਨਕ ਸਿੰਘ ਨੂੰ SSP Patiala ਲਗਾਇਆ ਗਿਆ। ਨਵੀਨ ਸਿੰਗਲਾ DIG Jalandhar range ਨਿਯੁਕਤ ਕੀਤੇ ਗਏ ਨੇ। ਗੌਰਵ ਤੁਰਾ SSP Tarn Taran ਬਣੇ ਨੇ। ਅੰਕੁਰ ਗੁਪਤਾ ਮੋਗਾ ਦੇ ਨਵੇਂ SSP ਹੋਣਗੇ। ਚਰਨਜੀਤ ਸਿੰਘ ਅੰਮ੍ਰਿਤਸਰ ਦਿਹਾਤੀ ਦੇ ਨਵੇਂ SSP ਲਗਾਏ ਗਏ ਨੇ। ਭਗੀਰਥ ਸਿੰਘ ਮੀਣਾ SSP Mansa ਲਗਾਏ ਗਏ ਨੇ। ਦੀਪਕ ਪਾਰੇਖ ਮੋਹਾਲੀ ਦੇ ਨਵੇਂ SSP ਹੋਣਗੇ। ਸੁਹੇਲ ਕਾਸਿਮ ਮੀਰ ਬਟਾਲਾ ਦੇ SSP ਲਗਾਏ ਗਏ ਨੇ। ਇਸ ਤੋਂ ਇਲਾਵਾ ਪ੍ਰਗਿਆ ਜੈਨ SSP Faridkot ਬਣਾਏ ਗਏ ਨੇ। ਤੁਸ਼ਾਰ ਗੁਪਤਾ SSP Muktsar Sahib ਬਣੇ ਨੇ। ਦਲਜਿੰਦਰ ਸਿੰਘ ਢਿੱਲੋਂ ਪਠਾਨਕੋਟ ਦੇ ਨਵੇਂ SSP ਹੋਣਗੇ। ਵਰੁਣ ਸ਼ਰਮਾ ਸੜਕ ਸੁਰੱਖਿਆ ਫੋਰਸ ਦੇ ਨਵੇਂ SSP ਬਣੇ ਨੇ। ਹਰਕਮਲਪ੍ਰੀਤ ਸਿੰਘ ਖੱਖ SSP Jalandhar ਦਿਹਾਤੀ ਲਗਾਏ ਗਏ ਨੇ। Varinder Singh Brar SSP Fazilka, Satinder Singh DIG border range Amritsar ਬਣੇ ਨੇ। ਇਸ ਤੋਂ ਇਲਾਵਾ Harmanbir Singh Gill joint director police academy Phillaur ਲਗਾਏ ਗਏ ਨੇ। ਅਸ਼ਵਨੀ ਕਪੂਰ DIG Faridkot range ਨਿਯੁਕਤ ਕੀਤੇ ਗਏ ਨੇ। ਵੱਡੇ ਪੱਧਰ ਤੇ ਜਿਹੜਾ ਕਿ punjab police ਦੇ ਵਿੱਚ ਫੇਰ ਬਦਲ ਕੀਤਾ ਗਿਆ। 15 ਜ਼ਿਲ੍ਹਿਆਂ ਦੇ ਵਿੱਚ ਨਵੇਂ SSP ਲਗਾਏ ਗਏ ਨੇ।
ਫਿਰੋਜ਼ਪੁਰ ਦੇ ਗੁਰੂ ਘਰ ਦੇ ਵਿੱਚ ਸਿਲੰਡਰ ਫਟਿਆ। ਅੱਗ ਲੱਗਣ ਤੋਂ ਬਾਅਦ ਸਿਲੰਡਰ ਬਲਾਸਟ ਹੁੰਦਾ ਹੈ। ਹਾਦਸੇ ਦੇ ਵਿੱਚ 5 ਲੋਕ ਝੁਲਸੇ ਨੇ। ਹਸਪਤਾਲ ਜਿਨ੍ਹਾਂ ਨੂੰ ਕਿ ਭਰਤੀ ਕਰਵਾਇਆ ਗਿਆ। ਗੁਰੂ ਘਰ ਦੇ ਵਿੱਚ ਸੇਵਾ ਦੇ ਦੌਰਾਨ ਦਰਅਸਲ ਇਹ ਹਾਦਸਾ ਵਾਪਰਿਆ। ਫਿਰੋਜ਼ਪੁਰ ਦੇ ਗੁਰਦੁਆਰਾ ਜਾਮਨੀ ਸਾਹਿਬ ਦੀ ਇਹ ਪੂਰੀ ਘਟਨਾ ਹੈ। ਸੋ ਫਿਰੋਜ਼ਪੁਰ ਦੇ ਗੁਰੂ ਘਰ ਦੇ ਵਿੱਚ ਅਚਾਨਕ ਸਿਲੰਡਰ ਫਟ ਜਾਂਦਾ ਹੈ। ਅੱਗ ਲੱਗਣ ਤੋਂ ਬਾਅਦ ਸਿਲੰਡਰ ਦੇ ਵਿੱਚ ਧਮਾਕਾ ਹੁੰਦਾ ਹੈ। ਹਾਦਸੇ ਦੇ ਵਿੱਚ 5 ਲੋਕ ਜੋ ਕਿ ਝੁਲਸੇ ਜਾਂਦੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੁਹਾਨੂੰ ਹਸਪੀਟਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹਨਾਂ ਨੂੰ ਝੁਲਸੇ ਲੋਕਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਗੁਰੂ ਘਰ ਦੇ ਦਰਅਸਲ ਸੇਵਾ ਦੇ ਦੌਰਾਨ ਇਹ ਹਾਦਸਾ ਵਾਪਰਿਆ, ਜਦੋਂ ਕਿ ਸੰਗਤਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਜਾ ਰਹੀ ਤੇ ਇਸੇ ਦੌਰਾਨ ਇਹ ਪੂਰਾ ਹਾਦਸਾ ਵਾਪਰਦਾ। ਦਰਅਸਲ ਫਿਰੋਜ਼ਪੁਰ ਦੇ ਗੁਰਦੁਆਰਾ ਜਾਮਨੀ ਸਾਹਿਬ ਦੀ ਇਹ ਪੂਰੀ ਘਟਨਾ ਹੈ।
ਐਸਸੀ ਦੇ ਨੇ, ਇਹ ਗੁਰੂ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰੇ ਪਹੁੰਚੇ ਤੇ ਬਾਬੇ ਨੇ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ? ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਅੱਗ ਸਿਲੰਡਰ ਨੇ ਹਮਲਾ ਕੀਤਾ, ਅੱਗ ਨੇ, ਉਹ ਫ੍ਰੀ ਹੋ ਗਿਆ। ਤੇ ਇਸ ਕਰਕੇ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ।
ਸੇਵਾ ਕਰ ਰਹੇ ਸੀਗੇ?
ਹਾਂ, ਸੇਵਾ ਕਰ ਰਹੇ ਸੀ ਸਕੂਲ ਦੇ ਬੱਚੇ ਜੀ।
ਹੈਗੇ ਸਕੂਲ ਬੱਚੇ ਨੇ ਸਾਰੇ? ਕਿੰਨੇ ਬੱਚੇ ਨੇ?
ਅਸੀਂ ਤਾਂ ਜਦੋਂ ਪਤਾ ਲੱਗਾ ਦਫ਼ਤਰ ਪਹਿਲਾਂ ਗੇੜਾ ਵੀ ਮਾਰਿਆ, ਇੱਕ ਗੇੜਾ ਮਾਰ ਕੇ ਬਾਹਰ ਹੀ ਨਿਕਲ ਕੇ ਦਫ਼ਤਰ ਹੀ ਪਹੁੰਚੇ ਆ ਤੇ ਉਧਰੋਂ ਇੱਕ ਇਹ ਅੱਗ ਲੱਗੀ, ਪਤਾ ਨਹੀਂ ਇਹ ਅੱਗ ਲੱਗੀ ਕਿਵੇਂ, ਇਹ ਹੁਣ ਬਾਅਦ ਚ ਹੀ ਪਤਾ ਲੱਗੇਗਾ ਵੇਖਣ ਦੇ। ਸਿਲੰਡਰ ਫਟਿਆ ਹੀ ਦੱਸ ਰਹੇ ਸੀ, ਪਤਾ ਨਹੀਂ ਹੁਣ ਅੰਦਰ ਵੜਿਆ ਨਹੀਂ ਨਾ ਕੋਈ ਜਾਂ ਫਿਰ ਭੱਜ ਕੇ। ਆਹ ਤੁਹਾਡੇ ਸਾਹਮਣੇ ਚਾਰ ਕਿੰਨੇ ਹੈਗੇ ਨੇ, ਤਿੰਨ ਚਾਰ ਕਿੰਨੇ ਨੇ ਜੀ, ਪੰਜ, ਚਾਰ ਪੰਜ, ਦੋ ਤਿੰਨ ਮੁਲਾਜ਼ਮ। ਇਹ ਲੰਗਰ ਦੇ ਵਿੱਚ ਹੋਈ, ਲੰਗਰ ਦੇ।